ਸਤਿ ਸ਼੍ਰੀ ਅਕਾਲ ਜੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ। ਮੇਰੀ ਕਹਾਣੀ ਜਿੰਦਗੀ ਜ਼ਹਿਰ ਜਜਬਾ। ਇੱਕ ਵਾਰ ਇੱਕ ਗਰਭਵਤੀ ਔਰਤ ਇੱਕ ਦਰਖਤ ਥੱਲੇ ਬੈਠੀ ਆਰਾਮ ਕਰ ਰਹੀ ਸੀ। ਬੈਠੇ-ਬੈਠੇ ਉਸ ਨੂੰ ਪਿਆਸ ਲੱਗਦੀ ਹੈ। ਉਹ ਆਲੇ-ਦੁਆਲੇ ਦੇਖਦੀ ਹੈ, ਪਰ ਕਿਤੇ ਵੀ ਉਸ ਨੂੰ ਕਿਤੇ ਪਾਣੀ ਲਈ ਪਾਣੀ ਪੀਣ ਲਈ ਪਾਣੀ ਨਹੀਂ ਦਿਸਦਾ। ਇਹ ਦੇਖ ਕੇ ਉਹ ਬਹੁਤ ਹੀ ਭਾਵੁਕ ਹੋ ਜਾਂਦੀ ਹੈ। ਅਚਾਨਕ ਉਸ ਦੇ ਮਨ ਵਿੱਚ ਖਿਆਲ ਆਉਂਦਾ ਹੈ, ਕਿਉਂ ਨਾ ਉਹ ਉਸ ਦਰਖਤ ਦੀਆਂ ਨੀਚੇ ਡਿੱਗ ਰਹੀਆਂ ਤਰੇਲਾਂ ਦੀਆਂ ਬੂੰਦਾਂ ਨਾਲ ਉਹਨਾਂ ਨੂੰ ਇਕੱਠਾ ਕਰਕੇ ਆਪਣੀ ਪਿਆਸ ਬੁਝਾਵੇ। ਜਿਸ ਲਈ ਉਹ ਪੱਤਿਆਂ ਦਾ ਇੱਕ ਡੂਣਾ ਜਿਹਾ ਬਣਾ ਕੇ ਉਸ ਵਿੱਚ ਪਾਣੀ ਦੀਆਂ ਬੂੰਦਾਂ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੰਦੀ ਹੈ। ਦੇਖਦੇ ਹੀ ਦੇਖਦੇ ਉੱਥੇ ਇੱਕ ਪੰਛੀ ਆਉਂਦਾ ਹੈ ਅਤੇ ਉਸਦੇ ਹੱਥਾਂ ਵੱਲ ਵਾਰ ਕਰਕੇ ਉਸਦੇ ਪਾਣੀ ਦੇ ਭਰੇ ਡੂਨੇ ਨੂੰ ਡੇਗ ਦਿੰਦਾ ਹੈ। ਅਜਿਹਾ ਉਸ ਨਾਲ ਤਕਰੀਬਨ ਤਿੰਨ ਵਾਰ ਵਾਪਰਦਾ ਹੈ, ਜਿਸ ਨਾਲ ਉਹ ਬਹੁਤ ਦੁਖੀ ਹੁੰਦੀ ਹੈ ਅਤੇ ਗੁੱਸੇ ਵਿੱਚ ਆ ਕੇ ਉਸ ਪੰਛੀ ਦੇ ਇੱਕ ਪੱਥਰ ਮਾਰਦੀ ਹੈ, ਜਿਸ ਨਾਲ ਉਹ ਪੰਛੀ ਮਰ ਜਾਂਦਾ ਹੈ। ਉਸ ਤੋਂ ਬਾਅਦ ਉਹ ਦੇਖਦੀ ਹੈ ਕਿ ਉਸ ਦਰਖਤ ਤੋਂ ਇੱਕ ਸੱਪ ਨੀਚੇ ਵੱਲ ਆਉਂਦਾ ਹੈ, ਜਿਸ ਨੂੰ ਦੇਖ ਕੇ ਉਹ ਇਹ ਅਨੁਮਾਨ ਲਗਾਉਂਦੀ ਹੈ ਕਿ ਅਸਲ ਵਿੱਚ ਉਹ ਜਿਸ ਨੂੰ ਪਾਣੀ ਸਮਝ ਕੇ ਪੀ ਰਹੀ ਸੀ, ਉਹ ਅਸਲ ਵਿੱਚ ਜ਼ਹਿਰ ਸੀ। ਸ਼ਾਇਦ ਇਸੇ ਕਰਕੇ ਉਹ ਪੰਛੀ ਉਸ ਨੂੰ ਉਸ ਪਾਣੀ ਨੂੰ ਪੀਣ ਤੋਂ ਰੋਕ ਰਿਹਾ ਸੀ। ਹੁਣ ਉਸ ਨੂੰ ਆਪਣੇ ਕੀਤੇ 'ਤੇ ਬਹੁਤ ਪਛਤਾਵਾ ਹੋ ਰਿਹਾ ਸੀ, ਕਿਉਂਕਿ ਉਸ ਪੰਛੀ ਨੇ ਉਸ ਨੂੰ ਪਾਣੀ ਪੀਣ ਤੋਂ ਰੋਕ ਕੇ ਉਸ ਦੀ ਜਾਨ ਬਚਾਈ ਸੀ, ਪਰ ਉਲਟਾ ਉਸ ਨੇ ਉਸ ਦੀ ਜਾਨ ਲੈ ਲਈ। ਠੀਕ ਇਸੇ ਤਰ੍ਹਾਂ ਪਰਮਾਤਮਾ ਸਾਡੇ ਲਈ ਉਸ ਪੰਛੀ ਦੇ ਰੂਪ ਵਿੱਚ ਹੀ ਸਾਡੇ ਅੰਗ-ਸੰਗ ਹੁੰਦਾ ਹੈ, ਪਰ ਅਸੀਂ ਜ਼ਿੰਦਗੀ ਵਿੱਚ ਉਸ ਨੂੰ ਅਣਗੌਲਿਆ ਕਰ ਜਾਂਦੇ ਹਾਂ। ਇਸ ਲਈ ਜ਼ਿੰਦਗੀ ਵਿੱਚ ਦੁੱਖਾਂ ਨਾਲ ਸਾਹਮਣਾ ਕਰਨਾ ਚਾਹੀਦਾ ਹੈ, ਜੇ ਹੋ ਸਕਦਾ ਹੈ ਕਿ ਦੁੱਖ ਕੱਟ ਕੇ ਤੁਹਾਨੂੰ ਸੁੱਖ ਮਿਲ ਜੇ। ਹਮੇਸ਼ਾ ਜ਼ਿੰਦਗੀ ਵਿੱਚ ਇੱਕ ਗੱਲ ਯਾਦ ਰੱਖਣਾ ਕਿ ਜੋ ਵੀ ਕੁਝ ਸਾਡੇ ਨਾਲ ਵਾਪਰਦਾ ਹੈ, ਉਸ ਵਿੱਚ ਸਾਡੀ ਕਰਨੀ ਦਾ ਕੋਈ ਨਾ ਕੋਈ ਮਤਲਬ ਉਸ ਨਾਲ ਹੀ ਜੁੜਿਆ ਹੁੰਦਾ ਹੈ। ਧੰਨਵਾਦ ਦੋਸਤੋ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।